ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਹਾਲਾਂਕਿ ਹਨੇਰੇ ਨਾਲੋਂ ਜ਼ਿਆਦਾ ਖਤਰਨਾਕ ਧੁੰਦ ਹੁੰਦੀ ਹੈ। ਹਨੇਰੇ ਤੇ ਅਜੇ ਦਿਖਾਈ ਦੇ ਜਾਂਦਾ ਹੈ, ਜਿਹੜਾ ਧੁੰਦ ਛਾ ਜਾਵੇ ਉਹਦੇ ਵਿੱਚ ਲਾਈਟਾਂ ਵੀ ਕੰਮ ਨਹੀਂ ਕਰਦੀਆਂ। ਤੋ ਮੈਂ ਥੋੜ੍ਹਾ ਜਿਹਾ ਹੁਣ ਦੂਜੇ ਪਾਸੇ ਗੱਲ ਲੈ ਕੇ ਜਾਵਾਂ ਗੁਰਮੁਖੋ, ਜੇ ਆ ਸਰੀਰ ਦੇ ਅੰਦਰ ਅਗਿਆਨਤਾ ਦੀ ਧੁੰਦ ਛਾ ਜਾਵੇ, ਜੇ ਆਤਮਾ ਉੱਤੇ ਅਗਿਆਨਤਾ ਦੀ ਧੁੰਦ ਛਾ ਜਾਵੇ, ਪਰਦਾ ਪੈ ਜਾਵੇ ਅਗਿਆਨਤਾ ਦਾ, ਵਿਕਾਰਾਂ ਦੀ ਧੁੰਦ ਛਾ ਜਾਵੇ, ਤੇ ਮੈਨੂੰ ਦੱਸੋ ਫਿਰ ਸੰਸਾਰ ਦੇ ਉੱਪਰ ਸੱਚ ਕਿਤੇ ਦਿਖਾਈ ਦੇਵੇਗਾ? ਜਿਸ ਦਿਨ ਬਾਬਾ ਨਾਨਕ ਪੈਦਾ ਹੋਇਆ, ਭਾਈ ਗੁਰਦਾਸ ਜੀ ਕਹਿੰਦੇ ਇੱਥੇ ਸੱਚ ਕਿਤੇ ਨਜ਼ਰ ਨਹੀਂ ਸੀ ਆਉਂਦਾ। ਇੱਥੇ ਕਾਜੀ ਝੂਠ ਦਾ ਸਹਾਰਾ ਲੈ ਰਹੇ ਨੇ। ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਹਾਵੇ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਇੱਥੇ ਤੇ ਧੁੰਦ ਛਾਈ ਹੋਈ ਸੀ। ਕਾਜੀ ਜਿਹੜਾ ਸੀ ਉਹ ਝੂਠ ਦਾ ਸਹਾਰਾ ਲੈ ਕੇ ਫੈਸਲੇ ਕਰ ਰਿਹਾ ਹੈ। ਇੱਥੇ ਬਾਹਮਣ ਜਿਹੜਾ ਹੈ ਬਾਹਰੀ ਤੌਰ ਤੇ ਉਹਨੇ ਮਾਲਾ ਦਾ ਹਾਰ ਸ਼ਿੰਗਾਰ ਕੀਤਾ ਹੈ, ਮੱਥੇ ਤੇ ਕਿਲਕ ਲਾਇਆ ਹੈ, ਪਰ ਅੰਦਰ ਖਾਤੇ ਕਹਿੰਦੇ ਉਹ ਜੀਆਂ ਨੂੰ ਘਾਤ ਲਾ ਲਾ ਕੇ ਲੋਕਾਂ ਦੇ ਹੱਕ ਮਾਰ ਰਿਹਾ ਹੈ। ਇੱਥੇ ਜੋਗੀ ਜਿਹਨੂੰ ਥੋੜ੍ਹੀ ਬਹੁਤੀ ਸਮਝ ਸੀ ਉਹ ਰਾਹ ਭਟਕ ਗਿਆ, ਉਹਨੇ ਦੁਨੀਆਦਾਰੀ ਛੱਡ ਕੇ ਤੇ ਜੰਗਲਾਂ ਦੇ ਵਿੱਚ ਆਪਣਾ ਵਾਸਾ ਕਰ ਲਿਆ। ਇਹ ਸਿੱਧ ਜਿਹੜੇ ਥੋੜ੍ਹੇ ਬਹੁਤੇ ਜਾਣਦੇ ਸੀ ਇਸ ਦੁਨੀਆ ਦੇ ਪਰਮਾਤਮਾ ਦੇ ਰਸਤੇ ਨੂੰ, ਉਹ ਇੱਥੋਂ ਦੌੜ ਭੱਜ ਗਏ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਕਾਦੀ, ਗੁਰੂ ਨਾਨਕ ਸਾਹਿਬ ਦਾ ਸ਼ਬਦ ਵੈਸੇ, ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਹਾਏ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਕਹਿੰਦੇ ਤਿੰਨੋਂ ਜਿਹੜੀਆਂ ਸ਼੍ਰੇਣੀਆਂ ਸੀ, ਬਾਹਮਣ ਤਬਕਾ, ਇੱਥੇ ਕਾਜੀ ਤਬਕਾ, ਇੱਥੇ ਜੋਗੀ ਤਬਕਾ, ਕਿਉਂਕਿ ਧਾਰਮਿਕ ਨੇ। ਇਹ ਤਿੰਨੇ ਦੇ ਤਿੰਨੇ ਜਿਹੜੇ ਹਨੇਰੇ ਦੇ ਵਿੱਚ ਆਪਣਾ ਰਾਹ ਨੂੰ ਭਟਕ ਚੁੱਕੇ ਨੇ, ਇਹਨਾਂ ਨੇ ਦੁਨੀਆ ਨੂੰ ਰਾਹ ਕੀ ਦੱਸਣਾ ਸੀ, ਇਹ ਆਮ ਹੀ ਰਸਤੇ ਤੋਂ ਭਟਕ ਗਏ। ਹੁਣ ਇੱਕ ਭਾਈ ਗੁਰਦਾਸ ਜੀ ਦਾ ਸ਼ਬਦ ਹੋਰ ਬੜਾ ਸੋਹਣਾ ਆਉਂਦਾ ਹੈ, ਉਹਨਾਂ ਨੇ ਵਾਰ ਦੇ ਵਿੱਚ ਜ਼ਿਕਰ ਕੀਤਾ। ਮੈਂ ਥੋੜ੍ਹੀ ਜਿਹੀ ਬੇਨਤੀ ਕਰ ਰਿਹਾ, ਉਸ ਸਮੇਂ ਦੇ ਹਾਲਾਤ ਕੀ ਸੀ। ਇੱਕ ਥਾਂ ਤੇ ਭਾਈ ਗੁਰਦਾਸ ਜੀ ਜ਼ਿਕਰ ਕਰਦੇ ਨੇ, ਉਹ ਕਹਿੰਦੇ ਨੇ, ਕਲ ਆਈ ਕੁੱਤੇ ਮੂੰਹੀ, ਖਾਜ ਹੋਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਇਹ ਦੁਨੀਆ ਦਾ ਹਾਲ ਸੀ। ਤੇ ਮਾਫ ਕਰਿਓ, ਅੱਜ ਵੀ ਇਹ ਵਰਤਾਰਾ ਵਰਤਦਾ ਹੈ। ਜਿੰਨੀ ਦੇਰ ਸ਼ਬਦ ਤੋਂ ਬੰਦਾ ਟੁੱਟਿਆ ਹੈ, ਜਿੰਨੀ ਦੇਰ ਗੁਰੂ ਤੋਂ ਦੂਰ ਹੋਇਆ ਹੈ, ਓਨੀ ਦੇਰ ਅੰਦਰ ਇਹ ਵਰਤਾਰੇ ਵਰਤਦੇ ਨੇ। ਭਾਵੇਂ ਕੋਈ ਧਾਰਮਿਕ ਬਿਰਤੀ ਹੈ, ਭਾਵੇਂ ਕਿਸੇ ਨੇ ਮੇਰੇ ਵਾਂਗੂ ਚਿੱਟਾ ਲਿਬਾਸ ਪਹਿਨਿਆ ਤੇ ਭਾਵੇਂ ਕੋਈ ਸੱਤਾ ਦੀ ਸ਼੍ਰੇਣੀ ਤੇ ਕੁਰਸੀ ਤੇ ਬੈਠਾ ਹੈ, ਜਿਸ ਵਕਤ ਧਰਮ ਅੰਦਰੋਂ ਨਿਕਲ ਜਾਂਦਾ ਹੈ ਉਦੋਂ ਪਾਪ ਆਪਣਾ ਟਿਕਾਣਾ ਕਰ ਲੈਂਦੇ ਨੇ।
ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ, ਕਲ ਆਈ ਕੁੱਤੇ ਮੂੰਹੀ ਖਾਜ ਹੋਆ ਮੁਰਦਾਰ ਗੁਸਾਈ। ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਫਿਰ ਅਗਲਾ ਸ਼ਬਦ ਹੈ, ਕੱਲੇ ਰਾਜੇ ਨਹੀਂ ਪਾਪ ਕਮਾਉਂਦੇ। ਕਹਿੰਦੇ ਸਭ ਤੋਂ ਵੱਡੀ ਹੈਰਾਨਗੀ ਭਾਈ ਗੁਰਦਾਸ ਜੀ ਕਹਿੰਦੇ ਉਸ ਵਕਤ ਮੈਨੂੰ ਹੁੰਦੀ ਹੈ, ਉਸ ਸਮੇਂ ਹਾਲਾਤ ਇਦਾਂ ਦੇ ਸੀ, ਪਰਜਾ ਅੰਧੀ ਗਿਆਨ ਬਿਨ ਕੂੜ ਕਸੱਤ ਮੁਖੋਂ ਅਲਾਈ। ਜਿਹੜੀ ਪਰਜਾ ਨੇ ਰਾਜਾ ਚੁਣ ਕੇ ਕੁਰਸੀ ਤੇ ਬਹਾਉਣਾ ਹੁੰਦਾ ਹੈ ਨਾ, ਉਹ ਪਰਜਾ ਤੇ ਕਹਿੰਦੀ ਹਨੇਰੇ ਦੇ ਵਿੱਚ ਖਤਮ ਹੋਈ ਸੀ, ਉਹਨੂੰ ਗਿਆਨ ਕਿਤੇ ਸੁੱਝਦਾ ਹੀ ਨਹੀਂ। ਤੇ ਮਾਫ ਕਰਿਓ, ਹਾਲਾਤ ਕਈ ਵਾਰ ਅੱਜ ਵੀ ਇਦਾਂ ਦੇ ਹੁੰਦੇ ਨੇ, ਅਸੀਂ ਉਹਨੂੰ ਤਖਤ ਤੇ ਬਹਾ ਦਿੰਦੇ ਆ ਜਿਹੜਾ ਆਪਣੇ ਬਰਾਬਰ ਬਹਾਉਣ ਦੇ ਵੀ ਲਾਇਕ ਨਹੀਂ ਹੁੰਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇਹ ਜ਼ਿਕਰ ਹੈ। ਉਹ ਕਹਿੰਦੇ, ਹਾਲਾਂਕਿ ਚਲੋ ਮੈਂ ਬਹੁਤਾ ਲੰਮਾ ਨਹੀਂ ਜਾਂਦਾ, ਫਿਰ ਅਖੀਰ ਤੇ ਕਹਿੰਦੇ ਵਰਤਿਆ ਪਾਪ ਸਭਸ ਜਗ ਮਾਹੀ, ਹਰ ਪਾਸੇ ਪਾਪ ਨਜ਼ਰ ਆਉਂਦਾ ਪਿਆ ਹੈ, ਕਿਤੇ ਚਾਨਣ ਨਹੀਂ ਲੱਭਦਾ, ਕਿਤੇ ਕੋਈ ਗਿਆਨ ਦੀ ਗੱਲ ਨਜ਼ਰ ਨਹੀਂ ਆਉਂਦੀ, ਕਿਤੇ ਕੋਈ ਰਸਤਾ ਵਿਖਾਉਣ ਵਾਲਾ ਨਹੀਂ। ਕਹਿੰਦੇ ਫਿਰ ਇੱਕ ਹੀ ਮਹਾਂਪੁਰਖ ਪੈਦਾ ਹੋਇਆ ਜਿਹਨੇ ਦੁਨੀਆ ਨੂੰ ਰਸਤਾ ਵਿਖਾਇਆ, ਉਹਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ ਜਿਸ ਦਿਨ ਬਾਬਾ ਨਾਨਕ ਪ੍ਰਗਟ ਹੋਇਆ ਉਸ ਦਿਨ ਇਹ ਅਗਿਆਨਤਾ ਦਾ ਹਨੇਰਾ, ਇਹ ਵਿਕਾਰਾਂ ਦੀ ਜਿਹੜੀ ਧੁੰਦ ਛਾਈ ਸੀ, ਇਹ ਖੰਭ ਲਾ ਕੇ ਉੱਡ ਗਈ। ਮੈਂ ਫਿਰ ਪੰਕਤੀਆਂ ਦੁਹਰਾਉਣਾ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਵਾ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪ ਅੰਧੇਰ ਪਲੋਵਾ। ਜਦੋਂ ਸੂਰਜ ਚੜ੍ਹਦਾ ਹੈ ਉਦੋਂ ਹਨੇਰਾ ਜਿਹੜਾ ਦੂਰ ਹੋ ਜਾਂਦਾ ਹੈ, ਜਦੋਂ ਸੂਰਜ ਦੀ ਰੌਸ਼ਨੀ ਆਉਂਦੀ ਉਦੋਂ ਤਾਰੇ ਖਤਮ ਹੋ ਜਾਂਦੇ ਨੇ, ਦਿਖਾਈ ਨਹੀਂ ਦਿੰਦੇ। ਕਹਿੰਦੇ ਯਾਦ ਰੱਖੋ ਗੁਰਮੁਖੋ, ਜਿੱਥੇ ਗਿਆਨ ਦਾ ਵਾਸਾ ਹੋ ਗਿਆ, ਜਿੱਥੇ ਗਿਆਨ ਰੂਪੀ ਸੂਰਜ ਚੜ੍ਹ ਗਿਆ, ਉਹ ਭਾਵੇਂ ਅੱਜ ਸਾਡੇ ਹਿਰਦੇ 'ਚ ਚੜ੍ਹ ਜਾਵੇ ਤੇ ਭਾਵੇਂ ਕੱਲ੍ਹ ਚੜ੍ਹ ਜਾਵੇ। ਤੇ ਵੈਸੇ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਐ ਗੁਰੂ ਨਾਨਕ ਤੂੰ ਕਿਤੇ ਸਾਡੇ ਹਿਰਦੇ ਦੇ ਵਿੱਚ ਪ੍ਰਗਟ ਹੋ ਜਾਵੇਂ। ਜਿਸ ਦਿਨ ਤੂੰ ਸਾਡੇ ਹਿਰਦੇ ਦੇ ਵਿੱਚ ਪ੍ਰਗਟ ਹੋ ਗਿਆ ਨਾ, ਉਸ ਦਿਨ ਹਾਲਤ ਅਵਸਥਾ ਇਹ ਬਣ ਜਾਣੀ, ਮਿਟਿਆ ਅੰਧੇਰਾ ਚੰਦ ਚੜ੍ਹਿਆ, ਗੁਰ ਪ੍ਰਸਾਦ ਸਹਿਜ ਘਰ ਪਾਇਆ। ਹਨੇਰੇ ਦੇ ਵਿੱਚ ਪ੍ਰਕਾਸ਼ ਹੋ ਜਾਵੇ, ਖੇੜਾ ਹੋ ਜਾਵੇ, ਵਿਗਾਸ ਆ ਜਾਵੇ, ਆਨੰਦ ਹੋਵੇ, ਕੋਈ ਉਲਾਮਾ ਨਹੀਂ, ਕੋਈ ਤਾਨਾ ਨਹੀਂ, ਕੋਈ ਮਿਹਣਾ ਨਹੀਂ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਜਿਸ ਦਿਨ ਬਾਬਾ ਨਾਨਕ ਪ੍ਰਗਟ ਹੋਵੇਗਾ ਨਾ ਸਾਡੇ ਹਿਰਦੇ ਦੇ ਵਿੱਚ, ਇਸ ਘਰ ਦੇ ਵਿੱਚ, ਯਾਦ ਰੱਖੋ ਉਸ ਦਿਨ ਹਨੇਰੇ ਨੂੰ ਕਿਤੇ ਜਗ੍ਹਾ ਨਹੀਂ ਲੱਭਣੀ। ਇੱਕ ਪੰਕਤੀ ਮੈਂ ਸਵੇਰੇ ਵੀ ਦੁਹਰਾਈ ਸੀ, ਉਹ ਪੰਕਤੀ ਹੈ ਨਸ ਵੰਝੋ ਕਿਲ ਵੇਖੋ। ਆ ਜਿਹੜੇ ਪਾਪ ਨੇ, ਗੁਨਾਹ ਨੇ, ਕਹਿੰਦੇ ਉਸ ਦਿਨ ਇਹਨਾਂ ਪਾਪਾਂ ਨੂੰ ਬੰਦਿਆ ਤੇਰੇ ਘਰ ਦੇ ਵਿੱਚ ਜਗ੍ਹਾ ਨਹੀਂ ਮਿਲੇਗੀ ਜਿਸ ਦਿਨ ਤੇਰੇ ਘਰ ਦੇ ਵਿੱਚ ਬਾਬਾ ਨਾਨਕ ਆ ਕੇ ਪ੍ਰਗਟ ਹੋ ਗਿਆ। ਮੈਂ ਵਾਰ-ਵਾਰ ਕੋਸ਼ਿਸ਼ ਕਰ ਰਿਹਾ ਆ, ਬਾਹਰੀ ਤੌਰ ਤੇ ਪ੍ਰਕਾਸ਼ ਦਿਹਾੜਾ ਮਨਾਉਣਾ ਇੱਕ ਅਲੱਗ ਗੱਲ ਹੈ। ਗੁਰਮੁਖੋ ਕੋਸ਼ਿਸ਼ ਕਰੋ ਬਾਬੇ ਨਾਨਕ ਨੂੰ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਪ੍ਰਗਟ ਕਰ ਲਈਏ।
ਆਪਣੇ ਘਰ ਦੇ ਵਿੱਚ ਥਾਂ ਦਈਏ, ਆਪਣੇ ਘਰ ਦੇ ਵਿੱਚ ਜਗ੍ਹਾ ਦਈਏ। ਇਹਨੂੰ ਫਿਰ ਭਾਈ ਸਾਹਿਬ ਭਾਈ ਗੁਰਦਾਸ ਜੀ ਅੱਗੇ ਗੱਲ ਖੋਲ੍ਹਦੇ ਨੇ। ਮੇਰਾ ਗੁਰੂ ਨਾਨਕ ਉਹ ਸ਼ਖਸੀਅਤ ਹੈ ਜਿਹਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਪਹਿਲਾਂ ਬਾਬੇ ਪਾਇਆ ਬਖਸ਼ ਦਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਅੱਕ ਆਹਾਰ ਕਰ, ਰੋੜਾਂ ਕੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸੋ ਬਣ ਆਈ, ਬਾਬਾ ਪੈਧੈ ਸੱਚਖੰਡ, ਨੌਨਿਧ ਨਾਮ ਗਰੀਬੀ ਪਾਈ, ਬਾਬਾ ਦੇਖੇ ਧਿਆਨ ਧਰ। ਅੱਜ ਬਾਬੇ ਨੇ ਜਦੋਂ ਗਰੀਬੀ ਪਾਈ ਨਾ ਪਰਮਾਤਮਾ ਦੇ ਘਰੋਂ, ਭਾਈ ਗੁਰਦਾਸ ਜੀ ਕਹਿੰਦੇ ਗੁਰੂ ਨਾਨਕ ਉਹ ਸ਼ਖਸੀਅਤ ਹੈ ਜਿਹਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਘਰੋਂ ਬਖਸ਼ਿਸ਼ ਪ੍ਰਾਪਤ ਕੀਤੀ ਹੈ, ਜਿਸ ਨੂੰ ਅਕਾਲ ਪੁਰਖ ਨੇ ਆਪਣੇ ਘਰੋਂ ਨਵਾਜਿਆ ਹੈ, ਜਿਸ ਨੂੰ ਅਕਾਲ ਪੁਰਖ ਨੇ ਆਪਣੇ ਘਰੋਂ ਇਹ ਸ਼ਬਦ ਕਹੇ ਸੀ, ਨਾਨਕ ਜਿੱਥੇ ਤੇਰੀ ਨਜ਼ਰ ਉੱਥੇ ਮੇਰੀ ਨਜ਼ਰ, ਜਿੱਥੇ ਤੇਰਾ ਕਰਮ ਉੱਥੇ ਮੇਰਾ ਕਰਮ, ਮੇਰਾ ਨਾਉ ਅਕਾਲ ਪੁਰਖ ਪਰਮੇਸ਼ਰ, ਤੇਰਾ ਨਾਉ ਗੁਰ ਪਰਮੇਸ਼ਰ। ਇਹ ਜਨਮ ਸਾਖੀ ਦੇ ਬੋਲ ਨੇ। ਜਿਸ ਦਿਨ ਬਾਬੇ ਨਾਨਕ ਦੀਆਂ ਗੱਲਾਂ ਬਾਤਾਂ ਹੋਈਆਂ ਨੇ ਅਕਾਲ ਪੁਰਖ ਦੇ ਨਾਲ, ਉਸ ਦਿਨ ਕਹਿੰਦੇ ਇਹ ਫਿਰ ਅਕਾਲ ਪੁਰਖ ਨੇ ਇਹ ਫੈਸਲਾ ਸੁਣਾਇਆ ਕਿ ਨਾਨਕ ਜਿੱਥੇ ਤੇਰਾ ਵਾਸਾ ਉੱਥੇ ਮੇਰਾ ਵਾਸਾ। ਮੈਂ ਫਿਰ ਸ਼ਬਦ ਦੁਹਰਾ ਦਿੰਦਾ, ਜਿੱਥੇ ਤੇਰੀ ਨਜ਼ਰ ਉੱਥੇ ਮੇਰੀ ਨਜ਼ਰ, ਜਿੱਥੇ ਤੇਰੀ ਰਹਿਮਤ ਵਰਤਦੀ ਉੱਥੇ ਮੇਰੀ ਰਹਿਮਤ ਵਰਤੇਗੀ। ਤੇ ਯਾਦ ਰੱਖੋ ਨਾਲ ਇਹ ਸ਼ਬਦ ਕਹੇ, ਮੇਰਾ ਨਾਉ ਪਰਮੇਸ਼ਰ, ਤੇਰਾ ਨਾਉ ਗੁਰ ਪਰਮੇਸ਼ਰ, ਤੂੰ ਗੁਰੂ ਦਿਆ ਪਰਮੇਸ਼ਰ ਦਾ ਗੁਰੂ ਹੋ ਕੇ ਦੁਨੀਆ ਤੇ ਵਰਤਣਾ ਹੈ।